ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਆਪਣਾ ਨਾਮ ਕੀ ਹੈ ਤੇ ਕਿਹੜੀ ਜਗ੍ਹਾ ਤੋਂ ਆਪਾਂ?
ਮੇਰਾ ਨਾਮ ਹਰਦੀਪ ਕੁਮਾਰ ਹੈ।
ਠੀਕ ਹੈ ਜੀ।
ਅਸੀਂ ਤੇ ਦਸੂਹੇ ਖੈਰਾਬਾਦ ਲੋਕਲ ਹੀ ਹਾਂ।
ਠੀਕ ਹੈ ਜੀ। ਤੁਸੀਂ ਅੱਜ ਇੱਥੇ TVS showroom ਦੇ ਵਿੱਚ ਆਏ ਆ ਤੇ ਸਕੂਟਰੀ ਪਰਚੇਜ ਨਵੀਂ ਕੀਤੀ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਧੰਨਵਾਦ।
ਤੇ ਸਰ, ਇਹ ਕੀ ਕਾਰਨ ਆ ਕਿ ਤੁਸੀਂ ਇੱਥੇ ਹੀ ਆ ਕੇ, ਇਹਨਾਂ ਕੋਲੋਂ ਆ ਕੇ ਸਕੂਟਰੀ ਲਈ ਆ?
ਹਾਂਜੀ, ਇੱਕ ਤਾਂ ਇਹਨਾਂ ਦਾ ਪਹਿਲਾਂ ਨਾਂ ਸੁਣਿਆ ਸੀਗਾ ਜਿਹਦਾ ਗੋਲਡਨ ਮੋਟਰ ਵਾਲਿਆਂ ਦਾ।
ਹਾਂਜੀ।
ਤੇ ਉਹਦੇ ਕਰਕੇ ਆ ਕੇ ਦੇਖਿਆ, ਕਾਫੀ ਵਧੀਆ ਲੱਗਿਆ। ਜਿੱਦਾਂ ਮਾਡਲ ਦੇਖੇ ਸਕੂਟਰੀਆਂ ਦੇ।
ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਤੇ ਫਿਰ ਤੁਸੀਂ ਮਤਲਬ ਅੱਜ ਹੀ ਪਰਚੇਜ ਕਰ ਲਈ?
ਹਾਂਜੀ, ਉੱਦਾਂ ਮੈਂ ਪਲਾਨ ਬਣਾਇਆ ਸੀ ਕਿ ਕੱਲ ਫਿਰ ਪਸੰਦ ਆ ਗਈ ਫਿਰ।
ਕੱਲ ਨੂੰ ਜਾਂ ਪਸੰਦ ਆ ਗਈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਆਪਣਾ ਨਾਮ ਤੇ ਆਪਣਾ ਇੱਥੇ ਦੱਸੋ ਕਿਹੜੇ ਸ਼ਹਿਰ?
ਹਾਂਜੀ, ਮੇਰਾ ਨਾਮ ਹਰਜਿੰਦਰ ਸਿੰਘ ਜੀ।
ਹਾਂਜੀ।
ਦਸੂਹਾ ਸ਼ਹਿਰ ਦਾ ਮੈਂ ਰਹਿਣ ਵਾਲਾ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਜਿਵੇਂ ਗੋਲਡਨ TVS ਦੀ ਗੱਲ ਕਰਦੇ ਆ, ਨੰਬਰ 1।
ਹਾਂਜੀ।
ਔਰ ਸਰਵਿਸ, ਸਪੇਅਰ ਪਾਰਟ ਔਰ ਵਧੀਆ ਡੀਲਿੰਗ ਮਕੈਨਿਕਾਂ ਦੇ ਨਾਲ।
ਠੀਕ ਹੈ ਜੀ।
ਕਸਟਮਰ ਦਾ ਬਹੁਤ ਧੰਨਵਾਦ ਕਰਦੇ ਆਉਣ ਜਾਣ ਦਾ।
ਹਾਂਜੀ।
ਸਭ ਤੋਂ ਵਧੀਆ, ਸਾਨੂੰ ਬਹੁਤ ਹੀ ਵਧੀਆ ਲੱਗਾ।
ਕਿਉਂਕਿ ਇਹੀ ਤਾਂ ਹੁੰਦਾ ਜੀ, ਕੰਪਨੀਆਂ ਤਾਂ ਸਾਰੀਆਂ ਚੰਗੀਆਂ, ਜਦੋਂ ਬਾਅਦ ਚੋਂ ਕੋਈ ਪ੍ਰੋਬਲਮ ਆਵੇ ਜਾਂ ਕੁਛ ਆਵੇ, ਫਿਰ ਥੋੜਾ ਸੁਣਾਈ ਬਹੁਤ ਆ।
ਫੇਰ ਵੀ ਸੁਣਾਈ ਬਹੁਤ ਹੈ ਜੀ। ਹਾਂ, ਬਿਲਕੁਲ।
ਮਤਲਬ ਦਸੂਹੇ ਦੀ ਨੰਬਰ 1।
ਕੋਈ ਸਰਵਿਸ ਦੀ ਸਭ, ਹਾਂ, ਸਰਵਿਸ ਨੰਬਰ 1।
ਠੀਕ ਹੈ ਜੀ, ਬਹੁਤ ਬਹੁਤ
ਤੁਹਾਡਾ ਭਰਾ ਪ੍ਰੀਤ ਪੱਟੀ। ਜੂਨ ਦਾ ਮਹੀਨਾ ਆ ਗਿਆ ਹੈ ਤੇ ਮੈਂ ਤੁਹਾਨੂੰ ਅੱਜ ਲੈ ਕੇ ਆਇਆ ਜ਼ਿਲ੍ਹੇ ਹੁਸ਼ਿਆਰਪੁਰ ਦੀ ਤਹਿਸੀਲ ਦਸੂਹਾ ਦੀ ਸਭ ਤੋਂ ਵਧੀਆ ਟੂ ਵੀਲਰ ਸੇਲਿੰਗ ਸ਼ਾਪ ਤੇ, ਜਿਹਨੂੰ ਕਹਿੰਦੇ ਗੋਲਡਨ TVS। ਮੇਰੇ ਨਾਲ ਮੇਰੇ ਉਸਤਾਦ ਸਰ ਪਰਵਿੰਦਰ ਸਿੰਘ ਰਾਜਾ ਜੀ ਟਾਂਡਾ ਉੜਮੁੜ ਤੋਂ ਹੈ ਤੇ ਮੇਰਾ ਸੌਭਾਗਿਆ ਇਹਨਾਂ ਦੇ ਨਾਲ ਇੱਕ ਮੈਂ ਵੀਡੀਓ ਬਣਾ ਰਿਹਾ ਅੱਜ। ਤਾਂ ਬਾਕੀ ਦੀ ਸਾਰੀ ਗੱਲਾਂ ਸਾਡੇ ਸਰ ਦੱਸਣਗੇ। ਰਾਜਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਰਾਜਾ ਜੀ।
Thank you ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ, ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ ਜੀ। ਅੱਜ ਅਸੀਂ ਲੈ ਕੇ ਆਏ ਆ ਤੁਹਾਡੇ ਲਈ ਇੱਕ ਜ਼ਬਰਦਸਤ ਤੇ ਖਾਸ ਆਫਰ, ਕਿਉਂਕਿ ਸਾਨੂੰ ਹਮੇਸ਼ਾ ਇਹੀ ਰਹਿੰਦਾ ਕਿ ਅਸੀਂ ਕਿਹੜਾ ਮੋਟਰਸਾਈਕਲ ਲਈਏ, ਕਿਹੜੀ ਆਫਰ ਆ, ਕੀ ਉਹ ਚ ਖਾਸੀਅਤ ਆ। ਤੁਹਾਡੀਆਂ ਸਾਰੀਆਂ ਇਹ ਜਿਹੜੇ ਸਵਾਲ ਆ, ਮੁਸ਼ਕਲਾਂ ਹੱਲ ਕਰਾਂਗੇ। ਤੇ ਇਸੇ ਸਿਲਸਿਲੇ ਦੇ ਵਿੱਚ ਅਸੀਂ ਪਹੁੰਚੇ ਆ ਜੀ ਸ਼ਹਿਰ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਗੋਲਡਨ TVS। ਇਹ ਗੋਲਡਨ TVS ਵਾਲੇ ਬੜੇ ਮਸ਼ਹੂਰ ਆ ਜੀ ਇਸ ਇਲਾਕੇ ਦੇ ਵਿੱਚ। ਇਹਨਾਂ ਦੇ ਇੱਥੇ ਤੁਹਾਨੂੰ ਨਵੀਆਂ ਸਕੂਟਰੀਆਂ, ਨਵੇਂ ਮੋਟਰਸਾਈਕਲ ਵਾਜਬ ਰੇਟਾਂ ਤੇ, ਔਰ ਤੁਹਾਨੂੰ ਬਿਲਕੁਲ ਹੀ ਕਹਿ ਲਓ ਜਿਹੜੀਆਂ ਸੋਹਣੀਆਂ ਸੋਹਣੀਆਂ ਰੰਗ ਵਾਲੀਆਂ ਸਕੂਟਰੀਆਂ।
ਬਿਲਕੁਲ ਜੀ, ਬਿਲਕੁਲ।
ਉਹ ਜ਼ਮਾਨਾ ਗਿਆ ਜਦੋਂ ਚਿੱਟੇ ਰੰਗ ਦੀ ਜਾਂ ਕਾਲੇ ਰੰਗ ਦੀ ਲੈ ਲਈ, ਇੱਥੇ ਤਾਂ ਰੰਗ ਹੀ ਬੜੇ ਆ। ਤੇ ਆਜੋ।
ਤੇ ਫਰੈਂਡ, ਸਭ ਤੋਂ ਬੜੀ ਮੈਂ ਗੱਲ ਦੱਸਣਾ ਚਾਹੁੰਦਾ, TVS ਨੇ ਪਿਛਲੇ 7-8 ਸਾਲਾਂ ਤੋਂ ਬਹੁਤ ਬੜਾ ਬੂਮ ਪੈਦਾ ਕਰਤਾ ਹੈ ਆਟੋਮੋਬਾਈਲ ਇੰਡਸਟਰੀ ਵਿੱਚ। ਸਭ ਤੋਂ ਜ਼ਿਆਦਾ ਹਾਈ ਸੇਲਿੰਗ ਬਾਈਕਾਂ ਤੇ ਸਕੂਟੀਆਂ ਇਹਨਾਂ ਦੀਆਂ ਹੈ। ਤਾਂ ਅੱਜ ਤੁਹਾਨੂੰ ਅਸੀਂ ਇੰਟਰਵਿਊ ਕਰਵਾਵਾਂਗੇ ਇੱਥੇ ਦੇ ਓਨਰ ਦੇ ਨਾਲ ਤੇ ਤੁਹਾਨੂੰ ਦੱਸਾਂਗੇ ਤਾਂ ਕਿ ਸਾਨੂੰ ਇਹ TVS ਦੀ ਗੱਡੀਆਂ ਕਿਉਂ ਲੈਣੀ ਚਾਹੀਦੀਆਂ ਹੈ। ਤੇ ਮੈਂ ਪਰਸਨਲੀ ਮੈਂ ਵੀ
ਹਾਂ ਬਿਲਕੁਲ, ਅਸੀਂ ਤੁਹਾਨੂੰ ਪੂਰੇ ਸਟਾਫ ਨਾਲ ਵੀ ਗੱਲਬਾਤ ਕਰਾਵਾਂਗੇ, ਉੱਥੇ ਪੁੱਛਦੇ ਇਹਨਾਂ ਨੂੰ।
ਬਿਲਕੁਲ, ਬਿਲਕੁਲ।
ਤੇ ਚਲੋ ਆਪਾਂ ਜ਼ਿਆਦਾ ਗੱਲ ਨਾ ਕਰਦੇ, ਅੰਦਰ ਚੱਲਦੇ ਆ, ਫਿਰ ਕਰਦੇ ਆ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ, ਗੋਲਡਨ ਮੋਟਰਸ ਤੋਂ ਤੁਹਾਡਾ ਸਵਾਗਤ ਹੈ।
ਜੀ।
Welcome sir.
Thank you ਜੀ। ਮੈਮ, ਅਸੀਂ ਆਪਣੇ ਜਿੰਨੇ ਵੀ ਕਸਟਮਰ ਆ, ਜਿਹੜੇ ਵੀ ਸਾਡੇ ਵੀਰ ਭੈਣ ਨਵੀਂ ਸਕੂਟਰ ਮੋਟਰਸਾਈਕਲ ਲੈਣ ਦੇ ਚਾਹਵਾਨ ਆ, ਤੇ ਅਸੀਂ ਉਹਨਾਂ ਨੂੰ ਤੁਹਾਡੇ ਅੱਜ ਇੱਥੇ ਗੋਲਡਨ TVS ਦੀ ਸੈਰ ਕਰਾਉਣੀ ਆ ਪੂਰੀ। ਤੇ ਤੁਸੀਂ ਬਿਲਕੁਲ ਜੋ ਵੀ ਤੁਹਾਡੀ ਗੱਡੀਆਂ ਦੀ ਖਾਸੀਅਤ ਆ, ਸਾਰਾ ਕੁਝ ਦੱਸਣਾ ਆ। ਤੇ ਕਰ ਦਿਓ ਜੀ ਸ਼ੁਰੂ ਫਿਰ ਤੁਸੀਂ।
Okay sir.
ਤੇ ਮੈਮ, ਜਿੱਦਾਂ ਹੁਣ ਤੁਸੀਂ ਇਹ ਸਕੂਟੀ ਦੀ ਗੱਲ ਕਰਦੇ ਆ, ਇਹ ਬੇਸ ਮਾਡਲ ਆ।
ਹਾਂਜੀ।
ਹੁਣ ਇਹਦੇ ਬਾਰੇ ਮੈਨੂੰ ਦੱਸੋ ਕੀ ਕੀ ਖਾਸੀਅਤ ਹੈ ਇਹਦੇ?
ਹਾਂਜੀ ਸਰ। ਸਭ ਤੋਂ ਪਹਿਲਾਂ ਸਰ, ਬੇਸ ਮਾਡਲ ਵਿੱਚ ਦੋ ਕਲਰ ਆਉਂਦੇ ਆ, ਇੱਕ ਵਾਈਟ ਤੇ ਇੱਕ ਗ੍ਰੇ।
ਠੀਕ ਹੈ ਜੀ।
ਇੱਕ ਗ੍ਰੇ ਕਲਰ ਆ, ਵਾਈਟ ਕਲਰ ਤੁਹਾਨੂੰ ਦਿਖਾ ਦਿੰਨੇ ਆ। ਉਸ ਤੋਂ ਪਹਿਲਾਂ ਤੁਹਾਨੂੰ ਫੀਚਰਸ ਦੱਸ ਦਿੰਨੀ ਇਹਦੇ।
ਠੀਕ ਹੈ ਜੀ।
ਫਿਊਲ ਦੀ ਆਪਸ਼ਨ ਹੈ ਜਿਹੜੀ ਫਰੰਟ ਤੇ ਕਰ ਦਿੱਤੀ ਗਈ ਹੈ।
ਠੀਕ ਹੈ ਜੀ।
ਜਿੱਦਾਂ ਤੁਹਾਨੂੰ ਕੋਈ ਫਿਊਲ ਪਹਿਲੇ ਓਲਡ ਸਕੂਟੀ ਜੁਪੀਟਰ ਵਿੱਚ, ਹਾਂਜੀ, ਪਿੱਛੇ ਹੁੰਦਾ ਸੀ, ਹੁਣ ਫਰੰਟ ਤੇ ਆਪਸ਼ਨ ਕਰ ਦਿੱਤੀ ਹੈ।
ਹਾਂਜੀ, ਪਿੱਛੇ ਆ ਚੱਕਣਾ ਪੈਂਦਾ ਸੀ। ਹਾਂਜੀ।
ਜਿਹੜੀ ਡਿੱਕੀ ਦੀ ਹੈ, ਉਹ ਵੀ ਫਰੰਟ ਤੋਂ ਹੀ ਖੁੱਲੇਗੀ।
ਹਾਂਜੀ।
ਉਸ ਤੋਂ ਬਾਅਦ ਜਿਹੜੀ ਸਪੇਸ ਹੈ ਇਹਦੀ ਡਿੱਕੀ ਦੀ, ਤੁਸੀਂ ਦੇਖੋ ਕਿੰਨੀ ਵੱਡੀ ਕਰ ਦਿੱਤੀ ਗਈ ਹੈ।
ਠੀਕ ਹੈ ਜੀ। ਅੱਛਾ, ਬਿਲਕੁਲ, ਇਹ ਤਾਂ ਬਹੁਤ ਵੱਡੀ ਹੋ ਗਈ ਹੈ ਜੀ, ਇਹ ਤਾਂ ਕਾਫੀ ਸਮਾਨ ਰੱਖਿਆ ਜਾ ਸਕਦਾ।
ਹਾਂਜੀ, 32 ਲੀਟਰ ਦੀ ਸਪੇਸ ਕਰ ਦਿੱਤੀ ਹੈ ਡਿੱਕੀ ਦੀ।
ਠੀਕ ਹੈ ਜੀ।
ਉਸ ਤੋਂ ਬਾਅਦ ਸਰ, ਜਿਹੜੇ ਇਹਦੇ ਲੈਗ ਸਪੇਸ ਸਿਸਟਮ ਹੈ, ਇਹ ਵੀ ਵੱਡਾ ਕਰ ਦਿੱਤਾ ਹੈ।
ਹਾਂਜੀ।
ਜਿਹੜਾ ਤੁਹਾਡਾ ਸਿਲੰਡਰ ਹੈ, ਉਹ ਆਰਾਮ ਨਾਲ ਇੱਥੇ ਕੈਰੀ ਹੋ ਸਕਦਾ ਹੈ।
ਹਾਂਜੀ। ਠੀਕ ਹੈ, ਮਤਲਬ ਗੈਸ ਵਾਲਾ ਸਿਲੰਡਰ ਰੱਖਣ 'ਚ ਪਰੇਸ਼ਾਨੀ ਆਉਂਦੀ ਸੀ, ਉਹ ਵੀ ਇਹਦੇ ਵਿੱਚ ਆਏਗਾ।
ਹਾਂਜੀ।
ਤੇ ਮੈਮ, ਕਿਹੜੇ ਕਿਹੜੇ ਮਾਡਲ ਵਿੱਚ ਅਵੇਲੇਬਲ ਹੈ?
ਸਰ, ਇਹਦੇ ਵਿੱਚ ਉਸ ਤੋਂ ਬਾਅਦ ਜਿਹੜੇ ਮਿਡਲ ਚ ਆਉਂਦੇ ਆ, ਇਹ ਤਾਂ ਬੇਸ ਮਾਡਲ ਦੀ ਗੱਲ ਹੋ ਗਈ, ਜਿਹੜੇ ਮਿਡਲ ਚ ਆਉਂਦੇ ਆ ਉਹ ਡਰਮ ਅਲੋਏ ਆ। ਉਹ ਉਧਰਲੀ ਸਾਈਡ ਆਇਓ, ਤੁਹਾਨੂੰ ਦਿਖਾ ਦਿੰਦੀ ਹਾਂ।
ਠੀਕ ਹੈ ਜੀ।
ਮਿਡਲ ਵਿੱਚ ਇਹ ਵੇਰੀਐਂਟ ਆ ਜਾਂਦਾ ਪਰਪਲ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, starlight blue colour, purple, white, grey, ਇਹ ਸਾਰੇ ਕਲਰ ਅਵੇਲੇਬਲ।
ਠੀਕ ਹੈ ਜੀ। ਠੀਕ ਹੈ, ਤੇ ਫੀਚਰ ਉਹਦੇ ਵਾਂਗੂ ਸੇਮ ਹੀ ਆ?
ਹਾਂਜੀ ਸਰ, ਫੀਚਰ ਸੇਮ ਹੈ, ਬਟ ਇਹਦੇ ਵਿੱਚ ਜਿਹੜੇ ਟਾਇਰਸ ਹੈ, ਉਹਨਾਂ ਦਾ ਫਰਕ ਡਿਫਰੈਂਟ ਹੈ।
ਅੱਛਾ ਜੀ।
ਅਲੋਏ ਵੀਲ ਆ ਜਾਂਦੇ ਆ, ਉਹ ਸਿੰਪਲ ਟਾਇਰ ਹੈ।
ਹਾਂਜੀ। ਸਿੰਪਲ ਟਾਇਰ ਹੈ।
ਹਾਂਜੀ।
ਇਸ ਤੋਂ ਉੱਪਰਲਾ ਮਾਡਲ ਕਿਹੜਾ ਹੈ?
ਇਸ ਤੋਂ ਉੱਪਰ ਸਰ ਸਮਾਰਟ ਕਨੈਕਟ ਆ ਜਾਂਦੀ ਹੈ ਸਾਡੀ, copper colour and starlight blue colour.
ਅੱਛਾ ਜੀ। ਠੀਕ ਹੈ ਜੀ।
ਤੇ ਮੈਮ, ਇਹਦੇ ਸਮਾਰਟ ਕਨੈਕਟ ਹੋਣ ਦਾ ਕੋਈ ਪ੍ਰੋਪਰ ਰੀਜ਼ਨ ਵੀ ਹੋਏਗਾ? ਇਹਨੂੰ ਸਮਾਰਟ ਕਨੈਕਟ ਮਤਲਬ ਕਿਉਂ ਕਿਹਾ ਗਿਆ?
ਸਰ, ਸਮਾਰਟ ਕਨੈਕਟ ਇਸ ਤਰ੍ਹਾਂ ਜਿੱਦਾਂ ਕਿ ਤੁਸੀਂ ਆਪਣਾ ਫੋਨ ਤੁਹਾਡਾ ਬਲੂਟੁੱਥ ਨਾਲ ਕਨੈਕਟ ਹੋਏਗਾ। ਇੱਕ ਅਸੀਂ ਐਪ ਤੁਹਾਨੂੰ ਡਾਊਨਲੋਡ ਕਰ ਦਵਾਂਗੇ, ਤੁਹਾਡੇ ਫੋਨ 'ਚ ਬਲੂਟੁੱਥ ਨਾਲ ਕਨੈਕਟ ਹੋਏਗਾ, ਤੁਹਾਡੀ ਡਿੱਕੀ 'ਚ ਵੀ ਫੋਨ ਹੋਏਗਾ ਨਾ, ਤੁਹਾਨੂੰ ਜਿਹੜੀ ਕਾਲ ਮੈਸੇਜੇਸ ਆਉਂਦੇ ਆ, ਤੁਹਾਡੀ ਸਕਰੀਨ ਤੇ ਸ਼ੋ ਹੋਏਗੇ।
ਅੱਛਾ ਮੈਡਮ, ਇਸ ਤੋਂ ਉੱਪਰਲਾ ਮਾਡਲ ਫਿਰ ਕਿਹੜਾ ਹੈ?
ਹਾਂਜੀ ਸਰ, ਇਹ ਸਾਡੇ ਦੋ ਕਲਰ ਹੋ ਗਏ ਸਮਾਰਟ ਕਨੈਕਟ ਵਿੱਚ 113 ਸੀਸੀ ਦੇ, Copper and starlight blue.
ਅੱਛਾ ਹਾਂਜੀ। Okay ਜੀ।
ਇਹਦੇ ਵਿੱਚ ਤੁਹਾਨੂੰ ਦੋ ਤਰ੍ਹਾਂ ਦੇ ਵੇਰੀਐਂਟ ਮਿਲ ਜਾਣਗੇ ਇਸ ਤੋਂ, ਜਿੱਦਾਂ disc brake and drum brake.
ਠੀਕ ਹੈ ਜੀ। ਮੈਡਮ, ਇਹਨਾਂ ਦੇ ਕਲਰ ਬਹੁਤ ਪਿਆਰੇ ਆ।
ਹਾਂਜੀ, ਓਕੇ ਜੀ।
ਕੀ ਇਹ ਕਲਰ ਅੱਜ ਤੁਹਾਡੇ ਸ਼ੋਰੂਮ 'ਚ ਖੜੇ ਵਧੀਆ ਲੱਗਦੇ ਆ ਕਿ ਕੱਲ ਨੂੰ ਧੁੱਪ ਦੇ ਵਿੱਚ ਜਾਂ ਕਦੀ ਇਹ ਫਿੱਕੇ ਤਾਂ ਨਹੀਂ ਪੈਂਦੇ?
ਹਾਂਜੀ, ਬਿਲਕੁਲ ਨਹੀਂ ਸਰ, ਇਹ ਡਬਲ ਸ਼ੇਡ ਦਿੰਦਾ ਹੈ। ਜਿੱਦਾਂ ਤੁਸੀਂ ਧੁੱਪ 'ਚ ਖੜੀ ਕਰੋਗੇ, ਇਹ ਬਲੈਕ ਸ਼ੇਡ ਵੀ ਦਿੰਦਾ ਹੈ।
ਅੱਛਾ ਜੀ।
ਸਾਡੇ ਕੋਲ ਕਈ ਕਸਟਮਰ ਆਉਂਦੇ ਆ, ਉਹ ਸਾਨੂੰ ਰਿਵਿਊ ਦੇ ਕੇ ਜਾਂਦੇ ਨੇ।
ਮਤਲਬ ਵਧੀਆ ਰਿਵਿਊ ਆ, ਮਤਲਬ ਇਹ ਨਹੀਂ ਹੈ।
ਹਾਂਜੀ, ਜਿੱਦਾਂ ਬੇਸ ਮਾਡਲ ਵਿੱਚ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਣੀ ਚਾਹੂੰਗੀ, ਬੇਸ ਮਾਡਲ 'ਚ ਚਾਰਜਿੰਗ ਦੀ ਆਪਸ਼ਨ ਦਿੱਤੀ ਹੋਈ ਹੈ, ਲਗਵਾ ਸਕਦੇ ਹੋ, ਬਟ ਇਹਦੇ ਵਿੱਚ ਆਲਰੇਡੀ ਚਾਰਜਿੰਗ ਦਿੱਤਾ ਹੋਇਆ ਹੈ।
ਅੱਛਾ ਜੀ। ਮਤਲਬ ਫੋਨ ਵਗੈਰਾ ਚਾਰਜ ਕਰ ਸਕਦੇ ਆ।
ਹਾਂਜੀ, ਬਿਲਕੁਲ।
ਠੀਕ ਆ ਜੀ।
125 ਸੀਸੀ ਆ ਜਾਂਦੀ ਇਸ ਤੋਂ ਬਾਅਦ 113 ਦੇ ਸਾਰੇ ਮਾਡਲਸ ਤੋਂ ਬਾਅਦ 125 ਸੀਸੀ ਬੇਸ ਮਾਡਲ, drum alloy.
ਠੀਕ ਹੈ ਜੀ। ਠੀਕ ਹੈ ਜੀ। ਇੱਕ ਵਾਰੀ ਭਾਜੀ ਇਹਦੇ ਉੱਤੇ ਦੇਖੋ, ਡਿਸਪਲੇ ਤੇ ਤੁਸੀਂ ਕੈਮਰਾ ਮਾਰੋ, ਦੇਖੋ ਕਿੰਨੀ ਸੋਹਣੀ ਡਿਸਪਲੇ ਆ ਔਰ ਇਹਦੇ ਵਿੱਚ ਨੰਬਰਿੰਗ ਵਗੈਰਾ ਸਭ ਕੁਝ ਬਹੁਤ ਪਿਆਰਾ।
ਇਹਦੇ ਵਿੱਚ ਸਰ ਦੋ ਤਰ੍ਹਾਂ ਦੇ ਮੀਟਰ ਆਉਂਦੇ ਆ।
ਅੱਛਾ ਜੀ।
ਇਹਦੇ ਵਿੱਚ ਦੇਖੋ, ਤੁਹਾਨੂੰ ਟਾਈਮ ਵੀ ਸ਼ੋ ਹੋ ਰਿਹਾ ਹੈ, ਕਿੰਨੇ ਕਿਲੋਮੀਟਰ ਚੱਲੀ ਹੈ ਇਹ ਵੀ ਸ਼ੋ, ਜਿੱਦਾਂ ਫਿਊਲ ਦੀ ਆਪਸ਼ਨ ਆ।
ਅੱਛਾ ਜੀ।
ਹੁਣ ਇਸ ਵਿੱਚ ਫਿਊਲ ਜਦੋਂ ਫੁੱਲ ਕਰਵਾ ਲਓਗੇ ਤੁਸੀਂ, ਤੁਹਾਨੂੰ ਸਾਈਨ ਦੇਗਾ ਕਿ ਫੁੱਲ ਹੋ ਗਿਆ। ਜਿੱਦਾਂ ਹੁਣ ਐਮਟੀ ਹੈ, ਤੁਹਾਨੂੰ ਸਾਈਨ ਦੇ ਰਿਹਾ ਕਿ ਫਿਊਲ ਐਮਟੀ ਹੈ, ਠੀਕ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜੀ 113 ਦੀ ਜੁਪੀਟਰ ਨਾਲੋਂ ਇਹਦੀ ਟੋਟਲੀ ਮੋਡੀਫਾਈ ਕੀਤੀ ਹੈ, ਲੁੱਕ ਚੇਂਜ ਹੈ ਇਹਦੀ।
ਠੀਕ ਹੈ ਜੀ।
ਬਾਕੀ ਡਿੱਕੀ ਵੀ ਸੇਮ ਹੈ।
ਠੀਕ ਹੈ ਜੀ। ਸਪੇਸ ਕਾਫੀ ਰੱਖ ਦਿੱਤੀ ਕਿ ਸਪੇਸ ਇਹਦੇ ਵਿੱਚ ਸਮਾਨ ਰੱਖਣ ਦੀ ਕੋਈ ਪਰੇਸ਼ਾਨੀ ਨਹੀਂ ਆਊਗੀ।
ਫਿਊਲ ਦੇ ਹਾਂਜੀ ਹਾਂਜੀ, ਟੌਪ ਮਾਡਲ ਹੈ, ਜਿਹਦੇ ਵਿੱਚ ਮੀਟਰ ਸਮਾਰਟ ਕਨੈਕਟ ਹੋਏਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਟੋਟਲੀ ਸਾਰੇ ਜੁਪੀਟਰਸ ਨਾਲੋਂ ਟੌਪ ਤੇ ਹੈ।
ਟੌਪ ਤੇ ਆ, ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਪਿੱਛੇ ਇਹ ਵੀ ਦਿੱਤੇ ਹੈ, ਸਪੋਰਟ ਦਿੱਤੀ ਹੋਈ ਹੈ।
ਇਹ ਤਾਂ ਮੈਡਮ ਮੈਂ ਤੁਹਾਡੀ ਗੱਲ ਰੋਕਣਾ ਚਾਹੁੰਦਾ ਕਿ ਮੈਨੂੰ ਤਾਂ ਇਹ ਲੱਗਦਾ ਕਿ ਸਕੂਟਰੀ ਘੱਟ ਤੇ ਇੱਕ ਲਗਜ਼ਰੀ ਗੱਡੀ ਜ਼ਿਆਦਾ ਲੱਗਦੀ ਹੈ, ਕਿਉਂਕਿ ਇੱਥੇ ਤਾਂ ਸਹੂਲਤਾਂ ਹੀ ਬੜੀਆਂ ਆ, ਹਨਾ?
ਹਾਂਜੀ ਬਿਲਕੁਲ ਸਰ। ਹਾਂਜੀ ਹਾਂਜੀ
ਆਹ ਦੇਖੋ, ਇਹਦੇ ਚੇਂਜ ਕਰ ਦਿੱਤੇ ਗਏ ਆ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਡਿਸਪਲੇ ਚੇਂਜ ਆ, ਇਹਦੀ ਲੁੱਕ ਵੀ ਇੱਥੋਂ ਚੇਂਜ ਆ।
ਅੱਛਾ ਮੈਮ, ਇੱਕ ਛੋਟੀ ਗੱਲ, ਇਹਦੇ ਵਿੱਚ ਕਿੰਨੇ ਕਲਰ ਅਵੇਲੇਬਲ ਹੈ ਤੁਹਾਡੇ ਕੋਲ?
ਸਰ, ਇਹਦੇ ਵਿੱਚ ਸਾਨੂੰ ਇੱਕ ਬਰਾਊਨਜ਼ੀ ਕਲਰ, ਇੱਕ ਚੈਰੀ ਕਲਰ, ਇਹ ਦੋ ਕਲਰ ਮਿਲ।
ਓਕੇ, ਓਕੇ। ਅੱਛਾ, ਇਹਦੇ ਦੋ ਹੀ ਕਲਰ ਅਵੇਲੇਬਲ ਹੈ।
ਹਾਂਜੀ, ਟੌਪ।
ਠੀਕ ਹੈ ਜੀ। ਡਿਸਪਲੇ ਦੇਖੋ ਕਿੰਨੀ ਸੋਹਣੀ ਆ ਜੀ। ਇੱਕ ਵਾਰੀ ਆਪਾਂ ਦੁਬਾਰਾ ਬੰਦ ਕਰਕੇ ਚਲਾਵਾਂਗੇ। ਬਹੁਤ ਹੀ ਸੋਹਣੀ ਡਿਸਪਲੇ ਆ ਇਹ। ਤੇ ਮੈਡਮ ਇਹਦੀ ਐਵਰੇਜ ਵੀ ਚੰਗੀ ਆ।
ਹਾਂਜੀ ਸਰ, ਲੋਕਲ 50 55, ਲੌਂਗ ਡਰਾਈਵ 60 65 ਤੱਕ ਐਵਰੇਜ ਦਿੰਦੀ ਹੈ ਸਕੂਟੀ ਸਰ।
ਮਤਲਬ ਫਿਰ ਤਾਂ ਮੋਟਰਸਾਈਕਲ ਖਰੀਦਣ ਨਾਲੋਂ ਤਾਂ ਇਹੀ ਲੈਣੀ ਚੰਗੀ ਆ, ਕਿਉਂਕਿ ਮੋਟਰਸਾਈਕਲ ਦੀ ਅੱਜ ਦੇ ਦੌਰ ਤੇ ਇੰਨੀ ਕੀ ਐਵਰੇਜ ਆ।
ਹਾਂਜੀ ਸਰ। ਹਾਂਜੀ ਬਿਲਕੁਲ।
ਠੀਕ ਹੈ ਜੀ। ਇਸ ਤੋਂ ਬਾਅਦ ਆਪਣੇ ਮੋਟਰਸਾਈਕਲ ਦੇ ਬਾਰੇ।
ਸਰ, ਜਿੱਦਾਂ ਕਿ ਇਸ ਤੋਂ ਬਾਅਦ ਰਾਈਡਰ ਤੋਂ ਬਾਅਦ ਸਾਡੀ ਰੇਡੀਓਨ ਬਾਈਕ ਆ ਜਾਂਦੀ ਹੈ। ਉਹਦੇ ਵਿੱਚ ਦੇਖੋ ਤੁਹਾਨੂੰ ਸੀਟ ਕਿੰਨੀ ਵੱਡੀ ਮਿਲਦੀ ਹੈ।
ਹਾਂਜੀ,
ਜਿੱਦਾਂ ਤੁਹਾਡੀ ਫੈਮਿਲੀ ਹੈ, ਆਰਾਮ ਨਾਲ ਇੱਥੇ ਕੰਫਰਟੇਬਲ ਹੋ ਕੇ ਕਿਤੇ ਵੀ ਜਾ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਮੈਡਮ, ਇਹਦੀ ਐਵਰੇਜ ਕਿੰਨੀ ਮਤਲਬ ਕਿ?
ਸਰ, 60 65 ਤੱਕ ਤੁਹਾਨੂੰ ਐਵਰੇਜ ਵਧੀਆ ਮਿਲ ਜਾਏਗੀ ਇਹਦੇ ਵਿੱਚ।
ਅੱਛਾ ਜੀ।
ਉਸ ਤੋਂ ਬਾਅਦ ਇਹਦੇ ਵਿੱਚ ਇਹ ਟਿਊਬਲੈਸ ਟਾਇਰ ਹੈ।
ਠੀਕ ਹੈ ਜੀ।
ਅਸੀਂ ਕਸਟਮਰ ਨੂੰ ਟੈਸਟ ਰਾਈਡ ਵੀ ਦਵਾਂਗੇ ਜਿੱਦਾਂ ਹੀ ਕਸਟਮਰ ਆਂਦਾ ਹੈ, ਕਿਉਂਕਿ ਕਈ ਕਸਟਮਰ ਨੂੰ ਡਾਊਟ ਹੁੰਦਾ ਹੈ ਕਿ ਸਾਨੂੰ ਕਿੱਦਾਂ ਕੰਫਰਟੇਬਲ ਲੱਗੇਗਾ।
ਠੀਕ ਹੈ ਜੀ।
ਅਸੀਂ ਕਸਟਮਰ ਨੂੰ ਪਹਿਲਾਂ ਟੈਸਟ ਰਾਈਡ ਦੇ ਕੇ ਦੇਖੀਦੀ ਹੈ।
ਠੀਕ ਹੈ। ਇਸ ਤੋਂ ਬਾਅਦ ਅਗਲੀ ਬਾਈਕ ਕਿਹੜੀ ਆਪਣੇ ਕੋਲ?
ਉਸ ਤੋਂ ਬਾਅਦ ਸਰ ਸਪੋਰਟ ਬਾਈਕ ਆ ਜਾਂਦੀ ਹੈ।
ਠੀਕ ਹੈ ਜੀ।
ਇਹਦੇ ਵਿੱਚ ਦੋ ਕਲਰ ਮਿਲ ਜਾਣੇ ਤੁਹਾਨੂੰ, ਗ੍ਰੇ ਵੀ ਮਿਲ ਜਾਏਗਾ, ਬਲੈਕ ਵੀ ਮਿਲ ਜਾਏਗਾ, ਪਿਓਰ ਬਲੈਕ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਬਲੂ ਸ਼ਾਈਨੀ ਜਿਹਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਬਹੁਤ ਬਹੁਤ thank you ma'am ਤੁਹਾਡਾ, ਤੁਸੀਂ ਸਾਨੂੰ ਜਾਣਕਾਰੀ ਦਿੱਤੀ, ਕਿਉਂਕਿ ਵੀਡੀਓ ਲੰਬੀ ਹੋ ਜਾਣੀ ਸੀ।
thank you sir. Okay ਜੀ, thank ਹਾਂਜੀ
ਜਾਣਕਾਰੀਆਂ ਤਾਂ ਹੋਰ ਵਿੱਚ ਕਾਫੀ ਹੈਗੀਆਂ, ਜੇ ਅਸੀਂ ਮਤਲਬ ਦੱਸਣਾ ਹੋਵੇ ਤਾਂ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ।
ਹਾਂਜੀ।
ਤੁਸੀਂ ਇੱਥੇ ਜ਼ਰੂਰ ਆਓ ਇਸ ਏਜੰਸੀ ਦੇ ਵਿੱਚ। ਤੇ ਹੁਣ ਅਸੀਂ ਏਜੰਸੀ ਦੇ ਓਨਰ ਨਾਲ ਗੱਲ ਕਰਾਂਗੇ, ਉਹਨਾਂ ਤੋਂ ਵੀ ਬਾਕੀ ਦੀ ਜਿਹੜੀ ਲੋੜੀਂਦੀ ਜਾਣਕਾਰੀ ਉਹ ਲਵਾਂਗੇ। ਆਓ ਚੱਲਦੇ। ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਇਹ ਪੁੱਛਣਾ ਚਾਹੁੰਦਾ ਆ, ਅੱਜ ਦੇ ਸਮੇਂ ਦੇ ਵਿੱਚ ਹਰੇਕ ਆਦਮੀ ਦਾ ਕਿਤੇ ਨਾ ਕਿਤੇ ਹੱਥ ਟਾਈਟ ਆ, ਠੀਕ ਆ?
ਹਾਂਜੀ ਹਾਂਜੀ ਹਾਂਜੀ
ਕਈ ਵਾਰੀ ਕੀ ਨਹੀਂ ਹੁੰਦਾ, ਉਹ ਅਗਲਾ ਪੈਸੇ ਨਹੀਂ ਦੇ ਸਕਦਾ ਇਕੱਠੇ, ਤਾਂ ਉਹ ਸੋਚਦਾ ਕਿ ਮੈਨੂੰ ਲੋਨ ਸੁਵਿਧਾ ਮਿਲ ਜਾਏ। ਤੇ ਕਈ ਵਾਰ ਇਦਾਂ ਹੁੰਦਾ ਕਿ ਲੋਨ ਹੀ ਇਦਾਂ ਦੇ ਹੁੰਦੇ ਆ, ਵਿਚਾਰੇ ਦਾ ਮਨ ਹੀ ਨਹੀਂ ਕਰਦਾ ਵੀ ਉਹ ਸੈਕਿੰਡ ਹੈਂਡ ਗੱਡੀ ਵੱਲ ਭੱਜਦਾ ਆ। ਕਿ ਤੁਹਾਡੀ ਜਿਹੜੀ ਲੋਨ ਦੀ ਕੋਈ ਸੁਵਿਧਾ ਹੈਗੀ ਆ?
ਹਾਂਜੀ।
ਜੇ ਉਹ ਹੈਗੀ ਆ ਤਾਂ ਕਿੰਨੀ ਕੁ ਵਾਜਬ ਆ?
ਨਹੀਂ, ਹਾਂਜੀ ਭਾਜੀ, ਸਾਡੇ ਕੋਲ ਸਾਰੀਆਂ ਫੈਸਿਲਿਟੀਜ਼ ਹੈਗੀਆਂ ਆ।
ਅੱਛਾ ਜੀ।
ਸਾਡੇ ਕੋਲ ਬੈਂਕਸ ਹੈਗੀਆਂ ਸਾਰੀਆਂ, IDFC ਆ, HDFC ਆ, TVS ਆ, ਬਜਾਜ ਫਾਈਨਾਂਸ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਤੁਹਾਡਾ ਸਿਬਲ ਵਗੈਰਾ ਚੈੱਕ ਕਰੀਦਾ ਆਪਾਂ। ਬਾਕੀ ਅਸੀਂ 10,000 ਲੈ ਕੇ 15,000 ਦੇ ਕੇ ਆਪਾਂ ਕਸਟਮਰ ਨੂੰ ਗੱਡੀ ਪ੍ਰੋਵਾਈਡ ਕਰ ਦਈਦੀ ਆ।
ਠੀਕ ਹੈ ਜੀ।
ਮਿਨੀਮਮ ਘੱਟ ਤੋਂ ਘੱਟ ਡਾਊਨ ਪੇਮੈਂਟ 6-7 ਹਜ਼ਾਰ ਨਾਲ ਵੀ ਆਪਾਂ ਸਕੂਟਰ ਪ੍ਰੋਵਾਈਡ ਕਰ ਦਈਦਾ ਆ।
ਠੀਕ ਹੈ ਜੀ।
ਬਾਕੀ ਸਾਡੇ ਕੋਲ ਸਾਰੀ ਕੰਟੀਨ ਦੀ ਵੀ ਫੈਸਿਲਿਟੀ ਹੈਗੀ ਆ।
ਅੱਛਾ ਜੀ।
ਜਿੱਦਾਂ ਆਰਮੀ ਪਰਸਨ ਜਿਹੜੇ ਫੌਜੀ ਰਿਟਾਇਰ ਹੋਏ ਆ ਜਾਂ ਔਨ ਡਿਊਟੀ ਹੈਗੇ ਆ ਆਰਮੀ ਪਰਸਨ, ਉਹਨਾਂ ਲਈ ਵੀ ਸਾਡੇ ਕੋਲ ਪੂਰੀ ਸਹੂਲਤ ਹੈਗੀ ਆ।
ਹਾਂਜੀ, ਠੀਕ ਹੈ ਜੀ।
ਅਸੀਂ ਉਹ ਵੀ ਜਿੰਨਾ ਆਰਮੀ ਨੂੰ ਡਿਸਕਾਊਂਟ ਹੁੰਦਾ ਆ, ਅਸੀਂ CSD direct ਹੈਗੇ ਆ ਤੇ ਅਸੀਂ ਗੱਡੀ ਉਹ ਵੀ ਪ੍ਰੋਵਾਈਡ ਕਰਦੇ ਆ।
ਅੱਛਾ ਜੀ, ਜੋ ਮਤਲਬ ਕਹਿ ਦਿੰਦੇ ਕਿ ਆਰਮੀ ਵਾਲੇ ਪਰਸਨ ਨੂੰ ਇੰਨੀ ਲੈਸ ਆ, ਉਹ ਤੁਸੀਂ ਦਿੰਦੇ ਆ।
ਹਾਂ, ਫੌਜੀ ਭਰਾਵਾਂ ਲਈ। ਹਾਂਜੀ ਹਾਂਜੀ ਹਾਂਜੀ, ਮੌਕੇ ਤੇ
ਤੇ ਗੋਲਡੀ ਸਰ, ਮੇਰਾ ਇੱਕ ਕੁਐਸਚਨ ਹੈ ਤੁਹਾਡੇ ਤੋਂ, ਸੌਰੀ ਫॉर ਡਿਸਟਰਬੈਂਸ, ਕਿ ਸਰ ਜੇ ਮੈਂ ਤੁਹਾਡੇ ਕੋਲ ਲੋਨ ਦੇ ਉੱਪਰ ਕੋਈ ਬਾਈਕ ਲੈਣ ਆ ਰਿਹਾ ਤਾਂ ਮੇਰੇ ਕੋਲ ਮਿਨੀਮਮ ਕਿਹੜੇ ਡਾਕੂਮੈਂਟ ਲੀਗਲੀ ਹੋਣੇ ਚਾਹੀਦੇ ਕਿ ਮੈਨੂੰ 2 ਮਿੰਟਾਂ ਵਿੱਚ ਤੁਸੀਂ ਬਾਈਕ ਫਾਈਨੈਂਸ ਕਰ ਦਿਓ?
ਜੀ। ਕੁਛ ਨਹੀਂ ਭਾਜੀ, ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ, ਬਸ ਇਹ ਤਿੰਨ ਚੀਜ਼ਾਂ ਚਾਹੀਦੀਆਂ ਡਾਕੂਮੈਂਟ loan ਕਰ ਦਈਦਾ।
ਅੱਛਾ, ਤੇ ਨਾਲੇ I think sir CIBIL score we check ਹੁੰਦਾ ਹੈ।
ਹਾਂਜੀ, ਉਹ ਆਧਾਰ ਕਾਰਡ, ਪੈਨ ਕਾਰਡ ਦੇ ਚੱਕ ਹੋ ਜਾਂਦਾ ਆ।
ਤਾਂ ਇਹਦੇ ਵਿੱਚ ਮਤਲਬ ਐਸਾ ਕੋਈ ਜ਼ਰੂਰੀ ਨਹੀਂ ਕਿ ਮੈਂ ਕੋਈ ਗਵਰਨਮੈਂਟ EMPLOYEE ਹੂੰ ਜਾਂ ਫਿਰ ਕਿਸੇ ਕੰਪਨੀ में ਪ੍ਰਾਈਵੇਟ ਲਗਾ ਹੂੰ, ਕੋਈ ਇਸ਼ੂ ਨਹੀਂ।
ਨਹੀਂ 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 ਨਹੀਂ, ਇਦਾਂ ਦਾ ਕੋਈ ਇਸ਼ੂ ਨਹੀਂ ਹੈਗਾ, ਇਦਾਂ ਦਾ ਕੋਈ ਇਸ਼ੂ ਨਹੀਂ ਹੈਗਾ।
ਤੇ ਆਪਣੇ ਇੱਥੇ ਕੀ ਆਫਰਾਂ ਚੱਲਦੀਆਂ ਨਵੀਂ ਸਕੂਟੀ ਤੇ?
ਨਵੀਂ ਸਕੂਟੀ ਤੇ ਚੱਲਦੀਆਂ ਇਸ ਟਾਈਮ ਰੇਟ ਆਫ ਇੰਟਰਸਟ ਘੱਟ ਸਕੀਮ ਚੱਲਦੀਆਂ ਹੈਗੀਆਂ ਆ, ਜਿੱਦਾਂ 8.99% ਵਿਆਜ ਘੱਟ ਤੋਂ ਘੱਟ ਜਿਹੜੀ ਸਕੀਮਸ ਹੈਗੀਆਂ ਸਾਡੇ ਕੋਲ ਚੱਲਦੀਆਂ ਹੈਗੀਆਂ, ਉਹ ਅਸੀਂ ਪ੍ਰੋਵਾਈਡ ਕਰਦੇ ਹਾਂ ਕਸਟਮਰ ਨੂੰ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਤੇ ਭਾਜੀ ਦੇਖੋ, ਅੱਜ ਦੇ ਟਾਈਮ ਤੇ ਕੀ ਹੁੰਦਾ ਆ, ਲੋਕੀ ਸ਼ੋਰੂਮ ਖੋਲ ਤਾਂ ਲੈਂਦੇ ਆ, ਠੀਕ ਹੈ ਜੀ, ਤੁਸੀਂ ਸ਼ਾਇਦ ਮੇਰੀ ਗੱਲ ਦਾ ਮਾਈਂਡ ਕਰ ਸਕਦੇ ਆ।
ਹਾਂਜੀ ਹਾਂਜੀ,
ਕੀ ਹੁੰਦਾ, ਲੋਨ ਜਦੋਂ ਗੱਡੀ ਵੇਚਣ ਲੱਗਿਆ, ਜੀ ਆਇਆਂ ਨੂੰ, ਆਓ ਜੀ, ਬੈਠੋ ਜੀ, ਚਾਹ ਪੀਓ, ਤੇ ਜਦੋਂ ਗੱਡੀ 'ਚ ਕੋਈ ਪ੍ਰੋਬਲਮ ਆਉਂਦੀ ਆ ਤੇ ਉਹ ਬਾਅਦ ਵਿੱਚ ਉਹਨਾਂ ਨੂੰ ਕੋਈ ਪੁੱਛਦਾ ਨਹੀਂ।
ਨਹੀਂ ਨਹੀਂ ਭਾਈ, ਹਾਂਜੀ ਹੁੰਦਾ ਆ, ਕਸਟਮਰ ਸਾਰੇ ਕਹਿੰਦੇ ਆ ਕਿ ਡੀਲਰ ਸਾਹਿਬ ਇੱਕ ਗੱਡੀ ਦੇਣ ਤੱਕ ਸੀਮਤ ਆ, ਉਸ ਤੋਂ ਬਾਅਦ ਪੁੱਛਦੇ ਨਹੀਂ।
ਅੱਛਾ ਜੀ,
ਪਰ ਸਾਡੇ ਇੱਥੇ ਸ਼ੋਰੂਮ ਦੇ ਇਦਾਂ ਨਹੀਂ ਹੁੰਦਾ ਹੈਗਾ। ਮੇਰਾ ਥੱਲੇ ਸਟਾਫ ਹੈਗਾ ਆ, ਥੱਲੇ ਮੈਡਮਾਂ ਹੈਗੀਆਂ ਆ।
ਹਾਂਜੀ, ਠੀਕ ਹੈ ਜੀ।
ਸਾਡੇ ਕੋਲ 15 15 16 ਸਾਲ ਹੋ ਗਏ ਆ, ਮੁੰਡੇ ਮਕੈਨਿਕ ਐਕਸਪਰਟ ਟ੍ਰੇਨਰ ਹੈਗੇ ਆ ਸਾਰੇ।
ਅੱਛਾ ਜੀ,
ਦਿੱਕਤ ਪਰੇਸ਼ਾਨੀ ਆਉਂਦੀ ਆ, ਤੁਸੀਂ ਸਾਡੇ ਕੋਲ ਆਓ, ਅਸੀਂ ਹੈਂਡ।
ਤੇ ਅਸੀਂ ਉਹ ਚੱਲ ਕੇ ਦੇਖੀਏ ਜੀ।
ਹਾਂਜੀ, ਜ਼ਰੂਰ ਚਲੋ ਆਪਾਂ ਪ੍ਰੋਪਰ।
ਤੇ ਚਲੋ ਭਾਜੀ ਆਓ, ਪਹਿਲਾਂ ਇਹਨਾਂ ਦਾ ਆਪਾਂ ਸਰਵਿਸ, ਕਿਉਂਕਿ ਸ਼ੋਰੂਮ ਤੋਂ ਪਹਿਲਾਂ ਸਰਵਿਸ ਦੇਖਣੀ ਜ਼ਰੂਰੀ ਆ, ਤੇ ਆਓ ਪਹਿਲਾਂ ਆਪਾਂ ਇਹਨਾਂ ਦਾ ਸਰਵਿਸ। ਹੁਣ ਅਸੀਂ ਪਹੁੰਚ ਚੁੱਕੇ ਹਾਂ ਸਰਵਿਸ ਏਰੀਆ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਾਫੀ ਖੁੱਲੀ ਸਪੇਸ ਆ ਔਰ ਕਾਫੀ ਇੱਥੇ ਸਰਵਿਸ ਦੀਆਂ ਸਕੂਟੀਆਂ ਪਈਆਂ ਹੋਈਆਂ ਔਰ ਸਾਡੇ ਮਕੈਨਿਕ ਭਰਾ ਇੱਥੇ ਕੰਮ ਲੱਗੇ ਹੋਏ ਆ। ਤੇ ਹੁਣ ਅਸੀਂ ਗੱਲ ਕਰਾਂਗੇ ਇੱਥੇ ਆਏ ਹੋਏ ਕੁਝ ਲੋਕਾਂ ਨਾਲ ਜਿਹੜਾ ਨੇ ਆ ਕੇ ਇੱਥੇ ਸਰਵਿਸ ਲਈ ਹੋਈ ਆ। ਚਲੋ ਆ ਜਾਓ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ ਕਿਹੜੀ ਜਗ੍ਹਾ ਤੋਂ ਆਏ ਆ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ, ਅਸੀਂ ਲਮੀਨਾ ਤੋਂ ਆਏ।
ਕਿੱਥੋਂ ਆਏ ਜੀ?
ਪਿੰਡ ਲਮੀਨਾ।
ਲਮੀਨਾ ਤੋਂ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸਰ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਇਹ TVS ਨਾਲ ਜੁੜਿਆਂ ਨੂੰ?
ਇੱਥੇ ਜੀ ਸਾਨੂੰ 8-9 ਸਾਲ ਹੋ ਗਏ।
8-9 ਸਾਲ ਹੋ ਗਏ।
ਹਾਂਜੀ
ਤਾਂ ਤੁਸੀਂ 8-9 ਸਾਲਾਂ ਤੋਂ ਇੱਥੇ ਇਸ ਜਗ੍ਹਾ ਤੇ ਆ ਕੇ ਹੀ ਆਪਣੀ ਸਕੂਟੀ ਠੀਕ ਕਰਾਉਂਦੇ, ਜੇ ਕੋਈ ਸਰਵਿਸ ਵਗੈਰਾ ਕਰਾਉਣੀ?
ਹਾਂਜੀ ਹਾਂਜੀ, ਇੱਥੇ ਆ ਕੇ ਕਰਾਂਗੇ।
ਠੀਕ ਆ, ਬਾਹਰੋਂ ਨਹੀਂ ਕਰਾਉਂਦੇ?
ਨਹੀਂ, ਬਾਹਰੋਂ ਨਹੀਂ।
ਕਿਉਂ ਨਹੀਂ ਕਰਾਉਂਦੇ ਜੀ? ਇੱਥੇ ਆ ਕੇ ਤੁਹਾਨੂੰ ਕੀ ਵਿਸ਼ਵਾਸ ਹੈ?
ਇੱਥੇ ਸਾਨੂੰ ਪੂਰਾ ਇਹਦਾ ਸਮਾਨ ਮਿਲ ਜਾਂਦਾ ਹੈ, ਸਪੇਅਰ ਪਾਰਟ ਸਹੀ ਮਿਲ ਜਾਂਦਾ ਹੈ, ਤੇ ਬਾਹਰੋਂ ਅਸੀਂ ਪਾਵਾਂਗੇ ਤਾਂ ਸਾਨੂੰ ਨਹੀਂ ਮਿਲੇਗਾ।
ਹਾਂਜੀ, ਠੀਕ ਹੈ ਜੀ, ਨਹੀਂ ਮਿਲੇਗਾ। ਉੱਦਾਂ ਵੀ ਕਹਿੰਦੇ ਡੀਲਿੰਗ ਬਹੁਤ ਵਧੀਆ ਕਰਦੇ ਆ ਨਾ।
ਹਾਂਜੀ ਹਾਂਜੀ, ਡੀਲਿੰਗ ਠੀਕ ਹੈ ਜੀ।
ਠੀਕ ਆ ਜੀ, thank you ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਇੱਥੇ ਜੁੜਿਆਂ ਨੂੰ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਜੀ?
ਭਾਜੀ, ਮੇਰਾ ਪਿੰਡ ਮਾਨਗੜਾ, 3 ਸਾਲ ਹੋ ਗਏ ਸਾਨੂੰ ਜੁੜਿਆਂ ਨੂੰ ਜੀ।
ਅੱਛਾ ਜੀ,
ਸਾਨੂੰ ਕੰਮ ਕਾਰ ਇਹਨਾਂ ਦਾ ਬਹੁਤ ਵਧੀਆ ਲੱਗਦਾ ਜੀ।
ਅੱਛਾ ਜੀ, ਠੀਕ ਹੈ, thank you ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਅਸੀਂ ਹਾਂਜੀ ਭਾਈ, ਭਾਨੇ ਤੋਂ।
ਭਾਨੇ ਤੋਂ, ਕੀ ਨਾਮ ਆਪਣਾ?
ਹਾਂਜੀ ਹਾਂਜੀ, ਮੇਰਾ ਸ਼ਰਨਪ੍ਰੀਤ ਸਿੰਘ ਨਾਮ ਆ।
ਠੀਕ ਹੈ ਜੀ।
ਹਾਂਜੀ, ਸਾਨੂੰ 5-6 ਸਾਲ ਹੋ ਗਏ ਇਹਨਾਂ ਨਾਲ ਜੁੜਿਆਂ ਨੂੰ ਤੇ ਇਹਨਾਂ ਦੀ ਸਰਵਿਸ ਬਹੁਤ ਵਧੀਆ ਆ।
ਅੱਛਾ ਜੀ, ਠੀਕ ਹੈ ਜੀ।
ਤੇ ਜਦੋਂ ਵੀ ਆਈਏ ਅਸੀਂ ਇੱਥੇ ਜ਼ਿਆਦਾ ਟਾਈਮ ਨਹੀਂ ਲਾਉਂਦੇ, ਕੁਛ ਨਹੀਂ।
ਟਾਈਮ ਨਹੀਂ ਲਾਉਂਦੇ।
ਇੱਕ ਇਹਨਾਂ ਸਪੇਅਰ ਪਾਰਟ ਇਹਨਾਂ ਅੰਦਰੋਂ ਮਿਲ ਜਾਂਦਾ, ਸਾਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਪੈਂਦੀ।
ਠੀਕ ਹੈ ਜੀ।
ਸਭ ਕੁਝ ਅੰਦਰੋਂ ਹੀ ਮਿਲ ਜਾਂਦਾ।
ਸਪੇਅਰ ਪਾਰਟ ਮਹਿੰਗਾ ਤਾਂ ਨਹੀਂ ਵੇਚਦੇ?
ਨਹੀਂ ਨਹੀਂ ਨਹੀਂ, ਸਪੇਅਰ ਪਾਰਟ ਅੰਦਰ ਬਾਹਰੋਂ ਨਾਲੋਂ ਸਹੀ ਆ।
ਮਤਲਬ ਇਹ ਤਾਂ ਨਹੀਂ ਹੈਗਾ ਕਿ ਬਾਹਰ ਨਾਲੋਂ ਜਿੱਦਾਂ
ਨਹੀਂ, ਇਹਨਾਂ ਤੇ ਵਿਸ਼ਵਾਸ ਹੈ ਨਾ, ਓਰੀਜਨਲ ਚੀਜ਼ ਪਾਉਂਦੇ ਆ। ਬਾਹਰੋਂ ਪਤਾ ਨਹੀਂ ਕਿੱਦਾਂ ਦੀ।
ਓਰੀਜਨਲ ਚੀਜ਼ ਪਾਉਂਦੇ। ਸਭ ਤੋਂ ਵੱਡੀ ਗੱਲ ਇਹ ਹੈ ਜੀ, ਇੱਥੋਂ ਮਿਲਣੀ ਓਰੀਜਨਲ ਚੀਜ਼ ਆ।
ਹਾਂਜੀ ਹਾਂਜੀ, ਓਰੀਜਨਲ ਚੀਜ਼ ਮਿਲਣੀ। ਹਾਂਜੀ, ਤਾਂ ਕਰਕੇ ਇਹਨਾਂ ਦਾ ਵਿਸ਼ਵਾਸ ਬਣਿਆ ਹੋਇਆ।
ਠੀਕ ਹੈ ਜੀ। ਤੇ ਵਿਸ਼ਵਾਸ ਬਣਿਆ ਹੋਇਆ ਆ।
ਹਾਂਜੀ, ਅਸੀਂ ਇੱਥੋਂ ਹੀ ਸਰਵਿਸ ਕਰਾਈ ਦੀ, ਸਭ ਕੁਝ ਇੱਥੋਂ ਹੀ ਕਰਾਈਦਾ।
ਠੀਕ ਹੈ ਜੀ।
ਹਾਂਜੀ, ਬਾਹਰੋਂ ਨਹੀਂ ਕਰਾਈਦਾ।
ਬਾਹਰੋਂ ਨਹੀਂ ਕਰਾਈਦਾ। ਬਹੁਤ ਬਹੁਤ thank you ਜੀ।
ਹਾਂਜੀ, Thank you ਜੀ।
ਜਿਵੇਂ ਕਿ ਸਰ ਤੁਸੀਂ ਦੇਖ ਹੀ ਸਕਦੇ ਆ, ਸਾਡੇ ਤੋਂ ਉੱਥੇ ਜਿੰਨੇ ਵੀ ਵਰਕਰ ਹੈਗੇ ਆ, ਸਾਰੇ ਐਕਸਪੀਰੀਅੰਸ ਹੋਲਡਰ ਹੈਗੇ ਆ।
ਹਾਂਜੀ, ਠੀਕ ਹੈ ਜੀ।
ਟਾਈਮ ਟਾਈਮ ਤੇ ਇਹਨਾਂ ਨੂੰ ਹਰ ਇੱਕ ਤਰ੍ਹਾਂ ਦੀ ਟ੍ਰੇਨਿੰਗ ਪ੍ਰੋਵਾਈਡ ਕਰਵਾਈ ਜਾਂਦੀ ਹੈ। ਜਿਵੇਂ ਕਿ ਹੁਣ ਅੱਗੇ ਤੋਂ ਅੱਗੇ ਸਕੂਟੀ ਦਾ ਮਾਡਲ ਚੇਂਜ ਹੁੰਦਾ ਆ, ਨਵੀਆਂ ਨਵੀਆਂ ਇਹਦੇ ਵਿੱਚ ਆਉਂਦੀ ਆ, ਟੈਕਨੋਲੋਜੀ ਚੇਂਜ ਹੁੰਦੀ ਆ।
ਹਾਂਜੀ, ਟੈਕਨੋਲੋਜੀ ਜਿਹਦਾ ਨਵੀਂ ਨਵੀਂ ਚੇਂਜ ਹੁੰਦੀ ਆ।
ਹਾਂਜੀ, ਇਹਦੇ ਵਿੱਚ ਅਲੱਗ-ਅਲੱਗ ਫੀਚਰ ਹੁੰਦੇ ਆ, ਉਸ ਅਕੋਰਡਿੰਗ ਇਹਨਾਂ ਨੂੰ ਹਰ ਇੱਕ ਤਰ੍ਹਾਂ ਦੀ ਜਿਹੜੀ training time to time provide ਕਰਵਾਈ ਜਾਂਦੀ।
ਹਾਂਜੀ। ਤੇ ਹੋਰ ਕੀ ਆਪਣੀ ਇੱਥੇ ਕੰਮ ਕਾਰ ਹੁੰਦਾ ਜੀ?
ਇੱਥੇ ਜਿੱਦਾਂ ਮਤਲਬ ਕਿ ਪ੍ਰੋਪਰ ਸਰਵਿਸਿੰਗ ਹੁੰਦੀ ਹੈ, ਠੀਕ ਹੈ।
ਹਾਂਜੀ,
ਜੇ ਕੋਈ ਪਾਰਟਸ ਵਗੈਰਾ ਚੇਂਜ ਹੋਣਾ ਹੈ, ਸਾਡੇ ਕੋਲ ਸਾਰੇ ਪਾਰਟਸ ਵੀ ਅਵੇਲੇਬਲ ਹੁੰਦੇ ਆ।
ਠੀਕ ਹੈ।
ਇਹ ਨਹੀਂ ਕਿ ਪਾਰਟਸ ਸਾਡੇ ਕੋਲ ਕੋਈ ਅਵੇਲੇਬਲ ਨਹੀਂ ਹੈਗਾ, ਪਾਰਟਸ ਵੀ ਪ੍ਰੋਪਰ ਅਵੇਲੇਬਲ ਨੇ।
ਹਾਂਜੀ, ਠੀਕ ਹੈ ਜੀ।
ਬਾਕੀ ਸਾਰੀ ਫੈਸਿਲਿਟੀਆਂ ਨੇ, ਪ੍ਰੋਪਰ ਚਾਏ ਵਗੈਰਾ ਦਾ ਵੀ ਹੈਗਾ, ਇਹ ਹੈਗਾ, ਤਾਂ ਹੀ ਕਰਕੇ ਕਸਟਮਰ ਸਾਡੇ ਜ਼ਿਆਦਾਤਰ ਸੈਟੀਸਫਾਈਡ ਨੇ।
ਹਾਂਜੀ, ਠੀਕ ਹੈ। ਜਦੋਂ ਕਸਟਮਰ ਤੁਹਾਡੇ ਕੋਲ ਆਉਂਦਾ ਆ, ਉਹਦਾ ਇਹ ਕੰਮ ਕੰਪਲੀਟ ਹੋ ਗਿਆ, ਕੀ ਤੁਸੀਂ ਉਸ ਕਸਟਮਰ ਨੂੰ ਕੋਲ ਜਾ ਕੇ ਪੁੱਛਦੇ ਆ ਕਿ ਸਰ ਤੁਹਾਡੀ ਇਹ ਮਤਲਬ ਸੈਟੀਸਫੈਕਸ਼ਨ ਆ?
ਹਾਂਜੀ ਹਾਂਜੀ ਜੀ, ਇਹ ਆਪਾਂ ਪੁੱਛਦੇ ਹਾਂ, ਬਕਾਇਦਾ ਉਹਨਾਂ ਤੋਂ ਸਾਈਨ ਵੀ ਲੈਂਦੇ ਆ ਤੇ ਉਹਨਾਂ ਤੋਂ ਫੀਡਬੈਕ ਵੀ ਲੈਂਦੇ ਆ ਕਿ ਤੁਸੀਂ ਸਾਡੀ ਮਤਲਬ ਕਿ ਸਰਵਿਸਿਜ਼ ਤੋਂ ਖੁਸ਼ ਹੈਗੇ ਹੋ।
ਅੱਛਾ ਜੀ, ਅੱਛਾ ਜੀ,
ਮਤਲਬ ਜ਼ਿਆਦਾਤਰ ਤੇ ਕਸਟਮਰ ਸੈਟੀਸਫਾਈਡ ਹੀ ਹੋ ਕੇ ਜਾਂਦੇ ਆ।
ਠੀਕ ਆ। ਜਿੱਦਾਂ ਦਾ ਮੈਨੂੰ ਲੱਗਾ ਕਿ ਇੱਥੇ ਆ ਕੇ ਇਸ ਟੀਵੀ ਗੋਲਡਨ TVS ਦੇ ਵਿੱਚ ਕਿ ਇੱਥੇ ਜਿੰਨਾ ਵੀ ਸਟਾਫ ਆ ਸਾਰਾ ਪਰਿਵਾਰਕ ਮਾਹੌਲ ਵਾਲਾ ਆ।
TVS।
ਕਹਿਣ ਦਾ ਮਤਲਬ ਇਹ ਆ ਕਿ ਤੁਹਾਡੀ ਗੱਲ ਸੁਣੀ ਜਾਂਦੀ ਆ ਔਰ ਤੁਹਾਨੂੰ ਹਰੇਕ ਚੀਜ਼ ਦੀ ਸਰਵਿਸ ਦਿੱਤੀ ਜਾਂਦੀ ਆ। ਸੋ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਆਪਣੇ ਪਰਿਵਾਰ ਨਾਲ ਜਰੂਰ ਇੱਥੇ ਆਓ, ਆ ਕੇ ਇਹਨਾਂ ਕੋਲੋਂ ਜਦੋਂ ਤੁਸੀਂ ਸਕੂਟਰ ਮੋਟਰਸਾਈਕਲ ਕੋਈ ਵੀ ਨਵਾਂ ਲੈਣਾ ਆ ਤਾਂ ਇਹਨਾਂ ਕੋਲ ਜਰੂਰ ਲਓ ਆ ਕੇ। ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮਿਲਾਂਗੇ ਤੁਹਾਡੇ ਨਾਲ ਅਗਲੇ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।